ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੀ ਹੇਮਕੁੰਟ ਸਾਹਿਬ ਦੀ ਯਾਤਰਾ ਚੱਲ ਰਹੀ ਆ।
ਰਾਤੀ ਅਸੀਂ ਇੱਥੇ ਗੋਬਿੰਦ ਧਾਮ ਵਿਖੇ ਰੁਕੇ ਸੀ। ਤੇ ਅੱਜ ਅਸੀਂ ਹੇਮਕੁੰਟ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ ਆ। ਉੱਚੇ ਉੱਚੇ ਬਰਫਾਂ ਲੱਦੇ ਪਹਾੜ ਦਿਖਾਈ ਦੇਣੇ ਸ਼ੁਰੂ ਹੋ ਗਏ ਨੇ। ਇੱਥੋਂ ਸ੍ਰੀ ਹੇਮਕੁੰਟ ਸਾਹਿਬ ਛੇ ਕਿਲੋਮੀਟਰ ਆ ਤੇ ਸੰਗਤ ਅੱਗੇ ਨੂੰ ਵੱਧਦੀ ਹੋਈ। ਇਹ ਨੇ ਜੀ ਖੂਬਸੂਰਤ ਪਾਣੀ ਦੇ ਝਰਨੇ। ਹੋਰ ਝਰਨੇ ਵੀ ਅੱਗੇ ਆਉਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਥੱਲੇ ਬਰਫ਼ ਜੰਮੀ ਹੋਈ ਆ। ਸਾਹਮਣੇ ਦਿਖ ਰਹੀਆਂ ਨੇ ਬਰਫ਼ ਲੱਦੀਆਂ ਚੋਟੀਆਂ। ਤੇ ਇਹ ਨੇ ਜੀ ਇੱਧਰਲੇ ਲੋਕਲ ਲੋਕ ਜੋ ਸੁੱਕਿਆ ਘਾਹ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ, ਕਿਉਂਕਿ ਉੱਪਰਲੇ ਇਲਾਕਿਆਂ 'ਚ ਘਾਹ ਘੱਟ ਹੁੰਦਾ। ਘੋੜਿਆਂ ਦੇ ਪੈਦਲ, ਘੋੜਿਆਂ ਉੱਤੇ ਤੇ ਪੈਦਲ ਜਾਂਦੇ ਹੋਏ ਯਾਤਰੀ ਸ੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਇੱਥੋਂ ਚਾਰ ਕਿਲੋਮੀਟਰ ਰਹਿ ਗਿਆ ਜੀ ਹੇਮਕੁੰਟ ਸਾਹਿਬ। ਦੋ ਕਿਲੋਮੀਟਰ ਦੀ ਚੜ੍ਹਾਈ ਅਸੀਂ ਮੁਕੰਮਲ ਕਰ ਲਈ ਆ। ਇਹ ਸਾਹਮਣੇ ਜਿੱਥੇ ਨੀਲੀਆਂ ਛੱਤਾਂ ਦਿਖ ਰਹੀਆਂ ਨੇ, ਇੱਥੋਂ ਅਸੀਂ ਤੁਰੇ ਸੀ। ਇਹ ਹੈ ਜੀ ਗੋਬਿੰਦ ਧਾਮ।
ਲਓ ਜੀ, ਤਿੰਨ ਕਿਲੋਮੀਟਰ ਦੀ ਅਸੀਂ ਚੜ੍ਹਾਈ ਮੁਕੰਮਲ ਕਰ ਲਈ ਆ ਤੇ ਤਿੰਨ ਕਿਲੋਮੀਟਰ ਬਾਕੀ ਰਹਿ ਗਿਆ ਤੇ ਸੰਗਤ ਅੱਗੇ ਵੱਲ ਨੂੰ ਵਧ ਰਹੀ ਆ। ਤੇ ਦੂਰ ਦੂਰ ਤੱਕ ਸੰਗਤ ਦਿਖਾਈ ਦੇ ਰਹੀ ਆ ਜਾਂਦੀ ਹੋਈ। ਟੇਢੇ ਮੇਢੇ ਰਸਤਿਆਂ ਤੇ ਸੰਗਤ ਅੱਗੇ ਵੱਲ ਨੂੰ ਵੱਧਦੀ ਹੋਈ। ਤੇ ਇੱਧਰ ਇੱਕ ਬਜ਼ੁਰਗ ਹੇਮਕੁੰਟ ਸਾਹਿਬ ਵੱਲ ਨੂੰ ਜਾਂਦਾ ਹੋਇਆ। ਇਹ ਆ ਜੀ ਹੇਮਕੁੰਟ ਦੇ ਰਸਤੇ ਵਿੱਚ ਪਈ ਹੋਈ ਬਰਫ਼। ਅਸੀਂ ਵੀ ਇਹਦੇ ਉੱਪਰੋਂ ਜੀ ਲੰਘਾਂਗੇ ਬਰਫ਼ ਦੇ। ਰਸਤੇ ਵਿੱਚ ਇੱਕ ਦੋ ਜਗ੍ਹਾ ਹੀ ਇਹ ਬਰਫ਼ ਆਉਂਦੀ ਆ, ਜਿਹਦੇ ਉੱਪਰ ਜੀ ਲੰਘਣਾ ਪੈਂਦਾ। ਤੇ ਦੂਰ ਦੂਰ ਤੱਕ ਸੰਗਤ ਦਿਖਾਈ ਦੇ ਰਹੀ ਆ। ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਆ। ਤੇ ਪਹਾੜੀ ਰਸਤੇ ਵਿੱਚ ਇਸ ਤਰ੍ਹਾਂ ਨਿੱਕੇ ਨਿੱਕੇ ਕਦਮਾਂ ਨਾਲ ਅੱਗੇ ਵਧਣਾ ਚਾਹੀਦਾ। ਇਸ ਤਰ੍ਹਾਂ ਨਿੱਕੇ ਨਿੱਕੇ ਕਦਮਾਂ ਨਾਲ ਤੁਰਨ ਨਾਲ ਥਕਾਵਟ ਨਹੀਂ ਹੁੰਦੀ। ਜਿਸ ਤਰ੍ਹਾਂ ਅਸੀਂ ਤੁਰ ਰਹੇ ਹਾਂ, ਇਸ ਤਰ੍ਹਾਂ ਨਿੱਕੇ ਨਿੱਕੇ ਕਦਮਾਂ ਨਾਲ ਅੱਗੇ ਵਧਣਾ ਚਾਹੀਦਾ। ਡਿੰਗ ਜ਼ਿਆਦਾ ਲੰਬੀ ਨਹੀਂ ਭਰਨੀ ਚਾਹੀਦੀ। ਤੇ ਸਾਹਮਣੇ ਸ੍ਰੀ ਹੇਮਕੁੰਟ ਸਾਹਿਬ ਦਿਖਾਈ ਦੇਣ ਲੱਗ ਪਿਆ। ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਦਿਖਾਈ ਦੇਣ ਲੱਗ ਪਿਆ।
ਤੇ ਇੱਥੇ ਦੋ ਰਸਤੇ ਪਾੜਦੇ ਨੇ, ਇੱਕ ਤਾਂ ਪੌੜੀਆਂ ਦਾ ਰਸਤਾ ਤੇ ਇੱਕ ਥੋੜ੍ਹਾ ਪੱਧਰ ਰਸਤਾ। ਅਸੀਂ ਇਹ ਸੱਜੇ ਹੱਥ ਵਾਲੇ ਰਸਤੇ ਗਏ ਸੀ, ਕਿਉਂਕਿ ਇਸ ਰਸਤੇ 'ਚ ਜ਼ਿਆਦਾ ਥਕਾਵਟ ਨਹੀਂ ਹੁੰਦੀ। ਜਿਹੜਾ ਪੌੜੀਆਂ ਦਾ ਰਸਤਾ ਉਹ ਥੋੜ੍ਹਾ ਕੁ ਚੜ੍ਹਨਾ ਔਖਾ ਹੁੰਦਾ। ਇਸ ਲਈ ਤੁਸੀਂ ਵੀ ਜਦੋਂ ਆਓ ਤਾਂ ਇਹ ਸੱਜੇ ਹੱਥ ਵਾਲਾ ਰਸਤਾ ਹੀ, ਸੱਜੇ ਰਸ ਸੱਜੇ ਹੱਥ ਵਾਲੇ ਰਸਤੇ ਹੀ ਜਾਇਓ। ਲਓ ਜੀ, ਇੱਥੋਂ ਇੱਕ ਕਿਲੋਮੀਟਰ ਰਹਿ ਗਿਆ ਹੇਮਕੁੰਟ ਸਾਹਿਬ।
ਉੱਪਰ ਨੈਟਵਰਕ ਆਏਗਾ ਫਿਰ ਬਤਾ ਦਾਂਗਾ।
ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਵਿਖੇ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ ਤੇ ਆਲੇ ਦੁਆਲੇ ਬਰਫਾਂ ਲੱਦੀਆਂ ਚੋਟੀਆਂ, ਪਹਾੜ ਦਿਖਾਈ ਦੇ ਰਹੇ ਨੇ। ਤੇ ਇਹ ਬਰਫਾਂ ਦੇ ਵਿੱਚ ਹੀ ਰਸਤਾ ਬਣਾਇਆ ਹੋਇਆ ਜਿਹੜਾ ਕਿ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈ।
ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਟੋਟੈ ਸੰਸਾਰ।
ਤੇ ਇਹ ਹੈਗਾ ਜੀ ਸਰੋਵਰ ਤੇ ਆਲੇ ਦੁਆਲੇ ਪਹਾੜ। ਇੱਥੇ ਚਾਹ ਤੇ ਖਿਚੜੀ ਦਾ ਹੀ ਲੰਗਰ ਮਿਲਦਾ। ਤੇ ਸਾਹਮਣੇ ਖਿੜਕੀ ਤੋਂ ਤੁਸੀਂ ਚਾਹ ਤੇ ਖਿਚੜੀ ਲੈ ਸਕਦੇ ਹੋ ਤੇ ਪ੍ਰਸਾਦਾ ਇੱਥੇ ਨਹੀਂ ਮਿਲਦਾ।
ਨਿਧਾਨ ਗੁਰੂ ਗਰੀਬ
ਸੋ ਇਹ ਹੈਗਾ ਜੀ ਦਰਬਾਰ ਹਾਲ।
ਗੁਰੂ ਗਰੀਬ ਨਿਵਾਜ।
ਸੋ ਅੱਜ ਦਾ ਬਲੌਗ ਆਪਣਾ ਇੰਨਾ ਹੀ ਆ।